ਤਾਂ ਖਬਰ ਗੁਰਦਾਸਪੁਰ ਤੋਂ ਸਾਂਝੀ ਕਰ ਲੈਂਦੇ ਹਾਂ, ਜਿੱਥੇ ਰੇਲਵੇ ਦੀ ਸਪੈਸ਼ਲ ਡੀਜੀਪੀ ਨੇ ਕੀਤੀ ਗੁਰਦਾਸਪੁਰ ਰੇਲਵੇ ਸਟੇਸ਼ਨ ਦੀ ਚੈਕਿੰਗ। ਦੱਸ ਦਈਏ ਕਿ ਰੇਲਵੇ ਪੁਲਿਸ ਅਧਿਕਾਰੀਆਂ ਦੀ ਸੁਣੀਆਂ ਸਮੱਸਿਆ ਅਤੇ ਸੁਰੱਖਿਆ ਪ੍ਰਬੰਧ ਦਾ ਜਾਇਜ਼ਾ ਲਿਆ ਗਿਆ। ਕੀ ਕੁਝ ਕਿਹਾ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਇਹ ਬਿਲਕੁਲ ਰੂਟੀਨ ਚੈਕਿੰਗ ਹੈ। ਅ, ਰੂ- ਅ, ਜਿੱਥੋਂ ਤੱਕ ਇਨਪੁਟ ਦੀ ਗੱਲ ਹੈ, ਉਹ ਫਿਲਹਾਲ ਮੈਂ ਉਸ ਨਾਂ ਤੇ ਨਹੀਂ ਆਈ ਹੋਈ ਹਾਂ। ਇਹ ਮੇਰੀ ਚੌਕੀ ਹੈ ਜੀਆਰਪੀ ਦੀ ਤੇ ਮੈਂ ਅੰਮ੍ਰਿਤਸਰ ਆਈ ਹੋਈ ਸੀ ਤੇ ਇਸ ਕਰਕੇ ਰੂਟੀਨ ਚੈਕਿੰਗ ਕਰਕੇ ਇੱਥੇ ਆ ਕੇ ਜਿਹੜੇ ਆਪਣੇ ਸਾਡੇ ਮੁਲਾਜ਼ਮ ਇੱਥੇ ਕੰਮ ਕਰਦੇ ਹੈ, ਡਿਊਟੀ ਕਰਦੇ ਹੈ, ਉਹਨਾਂ ਦਾ ਕੋਈ ਦੁੱਖ ਤਕਲੀਫ, ਕੋਈ ਇੱਥੇ ਕਮੀ ਬੇਸ਼ੀ ਹੋ, ਉਹ ਮੈਂ ਚੈੱਕ ਕਰਨ ਆਈ ਹੋਈ ਹਾਂ।
ਹੋਰ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਹੈ ਰੇਲਵੇ ਸਟੇਸ਼ਨ ਵਗੈਰਾ ਕੋਈ?
ਹਾਂਜੀ, ਹਲੇ ਮੈਂ ਰੇਲਵੇ ਸਟੇਸ਼ਨ ਜਾਣਾ ਹੈ, ਉੱਥੇ ਦੇਖਣਾ ਹੈ ਕਿ ਸਿਕਿਉਰਿਟੀ ਦਾ ਕੀ ਪ੍ਰਬੰਧ ਹੈ, ਕੋਈ ਉੱਥੇ ਕੋਈ ਕਮੀ ਹੈ ਤੇ ਉਹ ਵੀ ਮੈਂ ਚੈੱਕ ਕਰਨਾ ਹੈ। ਉਹਦੇ ਰਿਗਾਰਡਿੰਗ ਜੋ ਵੀ ਐਕਸ਼ਨ ਲੈਣਾ ਹੋਗਾ, ਆਰਪੀਐਫ ਨਾਲ ਵੀ ਡਿਸਕਸ ਕਰਕੇ ਉਹ ਵੀ ਸਾਰੀ ਕਾਰਵਾਈ ਕੀਤੀ ਜਾਏਗੀ।
ਮੈਡਮ, ਗੁਰਦਾਸਪੁਰ ਹੀ ਸਾਰੇ ਚੈਕਿੰਗ ਜਾਂ ਤੇ ਹੋਰ ਵੀ ਪਠਾਨਕੋਟ ਜਾਂ ਕੋਈ ਬਟਾਲੇ ਵਗੈਰਾ?
ਨਹੀਂ, ਮੈਂ ਬਟਾਲੇ ਤੋਂ ਆ ਰਹੀ ਹਾਂ, ਰਾਦਰ ਅੰਮ੍ਰਿਤਸਰ ਤੋਂ ਆ ਰਹੀ ਹਾਂ। ਅੰਮ੍ਰਿਤਸਰ ਤੋਂ ਫਿਰ ਬਟਾਲਾ, ਬਟਾਲਾ ਤੋਂ ਗੁਰਦਾਸਪੁਰ, ਅੱਗੇ ਪਠਾਨਕੋਟ ਵੀ ਜਾਣਾ ਹੈ।
ਠੀਕ ਹੈ ਜੀ।
ਤੇ
ਪਿੱਛੇ ਜਿਹੀ ਨਿਊਜ਼ ਆਈ ਹੈ ਕਿ ਇਹ ਨਸ਼ ਇਹ ਨਸ਼ੇ ਦੇ ਸੌਦਾਗਰ ਜਿਹੜੇ ਹੈ, ਬੱਸ ਸਟੈਂਡ you ਬੱਸਾਂ ਨੂੰ ਅੱਜ ਕੱਲ੍ਹ ਬੱਸਾਂ ਦੇ ਥਰੂ ਸਮਗਲਿੰਗ ਕਰ ਰਹੇ ਆ ਔਰ ਰੇਲਵੇ ਵੀ ਯੂਜ਼ ਕਰ ਰਹੇ ਹੈ। ਇਹਦੇ ਬਾਰੇ ਵੀ ਕੋਈ ਇਨਪੁਟ ਹੈ ਜਾਂ ਚੈਕਿੰਗ ਹੈ?
ਆ ਦੇਖੋ, ਇਹਦੇ ਬਾਰੇ ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਆਪਣੀ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਦੇ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ, ਉਹਦੇ ਸੰਬੰਧ 'ਚ ਕਾਫੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਕਾਫੀ ਨਾਕੇ, ਕਾਸੋ ਆਪਰੇਸ਼ਨ ਕੀਤੇ ਜਾ ਰਹੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਲੈਂਦੇ ਦੇਖਦੇ ਰਹਿੰਦੇ ਹੋਗੇ। ਤੇ ਉਸ ਉਹਦੇ ਵਿੱਚ ਤੁਸੀਂ ਦੇਖਦੇ ਹੋਗੇ ਜਿਸ ਤਰ੍ਹਾਂ ਨਾਕੇ ਤੇ ਖੜ੍ਹ ਕੇ ਕਈ ਸਾਰੇ ਆਪਣੇ ਨਸ਼ਾ ਤਸਕਰ ਫੜੇ ਜਾਂਦੇ ਹੈ ਜਦੋਂ ਉੱਥੋਂ ਲੰਘਦੇ ਹੈ, ਉਸੇ ਤਰੀਕੇ ਨਾਲ ਰੇਲਵੇ ਦੇ ਵਿੱਚ ਵੀ ਜਦੋਂ ਨਸ਼ਾ ਦੀ ਤਸਕਰੀ ਕਰਦੇ ਹੈ ਤਾਂ ਫੜੇ ਜਾਂਦੇ ਹੈ। ਸਾਡੇ ਵੱਲੋਂ ਵੀ ਕਾਫੀ ਰਿਕਵਰੀ ਹੋਈ ਹੈ।
ਰੂਟੀਨ ਚੈਕਿੰਗ ਕੀਤੀ ਜਾ ਰਹੀ ਹੈ ਇੱਥੇ ਲੋਕਲ ਪੁਲਿਸ ਵੱਲੋਂ, ਰੇਲਵੇ ਪੁਲਿਸ ਵੱਲੋਂ, ਰੇਲਵੇ ਸਟੇਸ਼ਨਸ 'ਤੇ?
ਦੇਖੋ, ਰੇਲਵੇ ਦੀ ਚੈਕਿੰਗ, ਰੂਟੀਨ ਚੈਕਿੰਗ ਤਾਂ ਸਾਡੀ ਜੀਆਰਪੀ ਵੱਲੋਂ ਹੀ ਹੁੰਦੀ ਹੈ, ਠੀਕ ਹੈ ਨਾ?
ਹਾਂਜੀ।
ਵਨਸ ਇਨ ਏ ਵਾਈਲ ਜਦੋਂ ਕਾਸੋ ਆਪਰੇਸ਼ਨ ਚੱਲਦਾ ਹੈ ਜਾਂ ਕੋਈ ਹੋਰ ਆਪਰੇਸ਼ਨ ਚੱਲਦਾ ਹੈ, ਉਹਦੇ 'ਚ ਜ਼ਿਲ੍ਹੇ ਵਾਲੇ ਵੀ ਆ ਕੇ ਇੱਥੇ ਚੈੱਕ ਕਰਦੇ ਹੈ।
ਕੀ ਕਹਿਣਾ ਚਾਹੋਗੇ ਆਮ ਪਬਲਿਕ ਨੂੰ, ਕੋਈ ਮੈਸੇਜ ਦੇਣਾ ਚਾਹੋਗੇ?
ਆ ਬਿਲਕੁਲ ਜੀ, ਮੈਂ ਤਾਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਿਹੜਾ ਅ, ਨਸ਼ਾ ਹੈ ਬਹੁਤ ਹੀ ਖਰਾਬ ਚੀਜ਼ ਹੈ। ਉਸ ਤੋਂ ਜਿੰਨਾ ਕੁ ਦੂਰ ਰਹੇ ਉਨਾ ਵਧੀਆ ਹੈ, ਕਿਉਂਕਿ ਨਸ਼ਾ ਕੁਛ ਨਹੀਂ ਦਿੰਦਾ, ਸਿਰਫ ਮੌਤ ਦੇ ਸਿਵਾ, ਤੇ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਤੇ ਜਿਹੜੇ ਖਾ ਰਹੇ ਹੈ ਜਾਂ ਜਿਹੜੇ ਵੇਚ ਰਹੇ ਹੈ, ਉਹ ਪਲੀਜ਼ ਉਹਦੇ ਤੋਂ ਦੂਰ ਹੋ ਜਾਏ ਤੇ ਜਿਹੜੇ ਖਾਣ ਵਾਲੇ ਹੈ ਉਹ ਆਪਣਾ ਇਲਾਜ ਕਰਾਏਂ, ਡੀ ਐਡਿਕਸ਼ਨ ਸੈਂਟਰ ਤੇ ਜਾਏ, ਤਾਂ ਜੋ ਉਹਨਾਂ ਦੀ ਫੈਮਿਲੀ ਖੁਸ਼ ਰਹੇ, ਉਹ ਖੁਸ਼ ਰਹੇ, ਉਹਨਾਂ ਦਾ ਖੁਸ਼ਹਾਲ ਪਰਿਵਾਰ ਰਹੇ। ਤੇ ਜਿਹੜੇ ਨਸ਼ਾ ਤਸਕਰ ਹੈ, ਜਿਹੜੇ ਵੇਚ ਰਹੇ ਹੈ, ਉਹ ਇਸ ਕੰਮ ਤੋਂ ਬਸ ਕਰ ਦੇ, ਨਹੀਂ ਤਾਂ ਪੁਲਿਸ ਨੇ ਤਾਂ ਫੜ ਲੈਣਾ ਹੈ। ਜਿਹੜੇ ਬਚੇ ਖੁਚੇ ਹੈ, ਜ਼ਿਆਦਾਤਰ ਤਾਂ ਫੜੇ ਗਏ ਹੈ ਫਿਲਹਾਲ, ਜਾਂ ਜਿਹੜੇ ਬਚੇ ਹੈ ਉਹ ਛੁਪੇ ਫਿਰ ਰਹੇ ਹੈ, ਤੇ ਉਹ ਇਹ ਕੰਮ ਛੱਡ ਦੇਂ, ਨਹੀਂ ਤਾਂ ਪੁਲਿਸ ਦੇ ਮੱਥੇ ਚੜ੍ਹਨਗੇ ਤਾਂ ਫਿਰ ਉਹਨਾਂ ਦਾ ਵੀ ਉਹੀ ਹਸ਼ਰ ਹੋਣਾ ਹੈ ਜੋ ਬਾਕੀਆਂ ਦਾ ਹੋ ਰਿਹਾ ਹੈ।
ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਖਰਾਬ ਦੱਸਿਆ ਜਾ ਰਿਹਾ, ਕੋਈ ਰੂਟੀਨ 'ਚ ਸਿਕਿਉਰਿਟੀ ਵਿਜ਼ਨ ਨਾਲ ਚੈਕਿੰਗ ਹੋਈ ਰੇਲਵੇ 'ਤੇ?
ਰੇਲਵੇ ਦੇ ਵਿੱਚ ਤਾਂ ਦੇਖੋ, ਰੂਟੀਨ ਦੇ ਵਿੱਚ ਸਾਡੀ ਚੈਕਿੰਗ ਚੱਲਦੀ ਹੀ ਰਹਿੰਦੀ ਹੈ, ਠੀਕ ਹੈ, ਲੇਕਿਨ ਵਨਸ ਇਨ ਏ ਵਾਈਲ ਥੋੜਾ ਉਹਨੂੰ ਹੋਰ ਸਖਤੀ ਨਾਲ ਔਰ ਵਧੀਆ ਤਰੀਕੇ ਨਾਲ, ਇਫੈਕਟਿਵ ਤਰੀਕੇ ਨਾਲ ਕੀਤਾ ਜਾਂਦਾ ਹੈ, ਜਿਸ ਤਰ੍ਹਾਂ ਜ਼ਿਲ੍ਹੇ ਦੇ ਵਿੱਚ ਕੀਤਾ ਜਾਂਦਾ ਹੈ।
ਠੀਕ ਹੈ।
ਓਕੇ।